ਲਓ ਜੀ, ਮੇਰੇ ਵਾਂਗੂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅੱਜ ਵਿੱਕੀ ਉਹਨਾਂ ਨੂੰ। ਲਓ ਜੀ, ਮੌਸਮ ਹੋ ਗਿਆ ਠੰਡਾ ਅੱਜ, ਫੇਰ ਸਾਰੇ ਵਿਹਲੇ ਹੋਏ ਬੈਠੇ ਐ। ਮਿਲਦੇ ਆ ਵਿੱਕੀ ਉਹਨਾਂ ਨੂੰ।
ਇਹ ਪਤਾ ਨਹੀਂ ਅੱਜ ਕੱਲ੍ਹ ਕਿੱਥੇ ਪਾ ਦੇ ਚੱਕ ਕੇ।
ਆਓ ਜੀ ਮੇਰੇ ਵੀਰ ਨੂੰ।
ਗੱਲ ਜੀ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਮਾਸੜ, ਮੌਸਮ ਠੰਡਾ ਕਰਾ ਲਿਆ ਫਿਰ ਅੱਜ ਮੌਸਮ?
ਵਧੀਆ ਠੀਕ ਹੈ। ਹੈਂ, ਮਹਾਂ ਧਾਨਾਂ 'ਚ ਵਜਨ ਹੋ ਜਾਵੇ।
ਅੱਛਾ, ਜ਼ਿਆਦਾ ਸੁੱਕ
ਮਾਸੜੇ ਪਾਉਂਦਾ ਹੁਣ ਵੀ ਇਹ ਵੀ ਜੀਰੀ ਖੜੀ ਤੇ ਦਸ ਦਿਨ,
ਆਏ ਕਹਿੰਦੇ ਕਹਿੰਦਾ ਹੈ
ਜ਼ਿਆਦਾ ਸੁੱਕ ਦੇ ਤੇ ਜ਼ਿਆਦਾ ਸੁੱਕ ਦੇ ਤੇ ਜ਼ਿਆਦਾ।
ਹਾਂ ਵੀ ਦਸ ਦਿਨ ਖੜੀ ਰਹੇ।
ਕਹੀ ਜਾਂਦੇ ਤੁਸੀਂ ਕਹਿੰਦੇ ਪਹਿਲੀ ਨਹੀਂ ਆਉਣੀ, ਪਹਿਲੀ ਨਹੀਂ, ਪਹਿਲਾਂ ਪੱਕ ਜਾਣੇ ਮਾਲਾ ਪੱਖਰ ਰੋਕ ਲੈਂਦੇ ਆ।
ਆ ਠੀਕ ਹੈ,
ਰੋਕ ਤੇ ਸਾਰਾ ਦੇ ਰੋਕ ਤੇ।
ਹੈਂ,
ਤੁਸੀਂ
ਆ ਵਧੀਆ ਕਰਿਆ।
ਤਿੰਨ ਚਾਰ ਦਿਨ ਇਹਨਾਂ ਦੀ ਸਲਾਬ ਨਹੀਂ ਜਾਣੀ ਹੈ ਕਿ ਇਹਨੂੰ ਪਹਿਲੀ ਆ ਜਾਣੀ,
ਮੰਨਦਾ ਰੱਬ।
ਹਾਂ,
ਹਾਂ, ਇਹ ਤਾਂ ਹੈ।
ਠੀਕ ਨਹੀਂ?
ਵੀਹ ਤਾਂ ਹੋ ਗਈ।
ਆਹ ਮੌ
ਆਓ ਵੀ ਤਾਂ ਗਿਆ
ਹੁਣ ਇੱਕ ਹੋਰ ਪੰਗਾ,
ਇੱਕੀ ਹੋ ਗਈ ਅੱਜ, ਵੀਹ ਹੋ ਗਈ।
ਉੱਨੀ ਅੱਜ
ਨਾ,
ਵੀ ਅੱਜ
ਲੈ ਸਾਨੂੰ ਕਦੋਂ ਪਹਿਲੀ ਆਉਣੀ ਅਸੀਂ ਕਹਿੰਦੇ ਕਾਦਾ ਵੇ ਕਾਦਾ ਵੇ ਫੇਰ ਬਣੇ
ਇੱਕ ਦਿਨ ਐਡਵਾਂਸ ਗਿਣਦਾ ਬਾਈ।
ਹਾਂ
ਉੱਨੀ ਆ ਅੱਜ, ਅੱਜ ਉੱਨੀ ਆ।
ਇਹ ਉੱਨੀ ਹੈ। ਜੇ ਅੱਜ ਮੀਂਹ ਪਊਗਾ ਹਫਤਾ ਲੰਘ ਜਾਣਾ,
ਉੱਨੀ ਵੀਹ ਪਤਾ ਕਿੰਨਾ ਪਤਾ ਨਹੀਂ ਲੱਗ ਪਹਿਲਾਂ
ਹੂੰ ਹੂੰ
ਹਫਤਾ ਲੰਘ ਜਾਣਾ।
ਹੂੰ
ਹੈ ਬਈ, ਪਹਿਲਾਂ ਸਕੂਲ ਜਾਏ ਕਰਦੇ ਤੇ ਦਿਨਾਂ ਦਾ ਪਤਾ ਹੁੰਦਾ ਸੀ ਵੀ ਐਤਵਾਰ ਕਿੱਦਣ ਆਊਗਾ।
ਹਾਂ
ਹਾਂ, ਕਿਹੜਾ ਦਿਨ ਆ, ਤਰੀਕ ਵੀ ਪਤਾ ਹੀ ਲੱਗਦਾ, ਤਰੀਕ ਵੀ।
ਹੁਣ ਤਾਂ ਪਤਾ ਨਹੀਂ ਲੱਗਦਾ, ਦਿਨ ਦਾ ਨਹੀਂ ਪਤਾ ਲੱਗਦਾ ਵੀ ਦਿਨ ਕਿਹੜਾ ਹੈ, ਤਰੀਕ ਦਾ ਨਹੀਂ ਪਤਾ ਲੱਗਦਾ।
ਪਾਪਾ ਜੀ ਨੇ ਅੱਜ ਦਸੀ ਬਣਾਤੀ, ਮਹਾ ਇੱਕੀ ਤਰੀਕ ਹੋਊਗੀ ਅੱਜ।
ਛੁੱਟੀ ਦਾ ਹੁੰਦਾ ਤਾ ਯਾਰ, ਜਦ ਐਤਵਾਰ ਦੀ ਛੁੱਟੀ ਦਾ ਹੁੰਦਾ ਤਾ ਵੀ ਐਤਵਾਰ ਆਊਗਾ ਫਿਰ ਹੁੰਦਾ।
ਅੱਛਾ, ਹਾਂ, ਐਤਵਾਰ ਦਾ ਜਿਹਦੇ ਪਤਾ ਲੱਗਦਾ ਵੀ ਹਫ਼ਤੇ ਬਾਅਦ ਵੀ ਐਤਵਾਰ ਕਦ ਆਉਂਦਾ।
ਮੈਕਣੇ ਆ ਇਹ,
ਜਿਹੜੇ ਸਾਡੇ ਵਰਗੇ ਨਲਾਇਕ ਹੁੰਦੇ ਸੀ ਉਹਨਾਂ ਨੂੰ ਜ਼ਿਆਦਾ ਠੀਕ ਰਹਿੰਦੀ ਸੀ।
ਉਹ ਸਾਡੇ ਮੈਂ ਵੀ ਤਾਂ ਤੇਰੇ ਵਿੱਚ ਕਹਿ ਰਿਹਾ ਤਾਂ।
ਉਹ ਤਾਂ ਦੇਖਦਾ ਹੀ ਹੈ। ਹਾਂ ਵੀ ਕਿੰਨੀ ਕੁ ਤਰੱਕੀ ਕਰੀ ਵੀ ਹੈ, ਸਾਰਾ ਤਾਂ ਬਲੌਗਰ ਬਣੀ ਫਿਰਦੇ।
ਨਹੀਂ, ਇਹ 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 ਤਾਂ ਇਹ ਗੱਲ ਗਲਤ ਆ ਬਾਈ, ਇਹ ਵੀ ਇੱਕ ਕਲਾ ਹੈ, ਇਹ ਕੋਈ ਜ਼ਰੂਰੀ ਨਹੀਂ ਹੈਗਾ ਹਰ ਇੱਕ ਦਾ, ਹਰ ਇੱਕ ਬੰਦੇ ਦੇ ਵੱਸ 'ਚ ਨਹੀਂ ਕੈਮਰੇ ਸਾਹਮਣੇ ਖੜਾ
ਹਾਂ ਹੈਂ, ਉਹ ਚੱਲ ਇਹ ਤਾਂ ਸਾਡੇ ਸੁਣ ਲਈ ਰੱਬ ਨੇ।
ਹਾਂ ਹਾਂ,
ਕੇ ਦੇ ਲਈ ਕਿਸੇ ਨੂੰ।
ਉਹ ਆਹੋ, ਉਹ ਤਾਂ ਅਸੀਂ ਪਹਿਲਾਂ ਖੜੇ ਨਹੀਂ ਹੈਗੇ, ਹੁਣ ਖੜਨ ਲੱਗ ਗਏ ਵੀ ਜੇ ਕਿਤੇ ਪੜੇ ਉਹਦੇ ਕਿਤੇ ਟਿਕਾਣੇ ਲੱਗੇ ਹੁੰਦੇ ਫਿਰ।
ਜੇ ਚਾਰ ਬੰਦੇ ਕਿਤੇ ਖੜੇ ਹੁੰਦੇ ਨੇ ਉੱਥੇ ਕੈਮਰਾ ਜਿਹਾ ਕੱਢ ਕੇ ਆਪਾਂ ਵੀਡੀਓ ਬਣਾਉਂਦੇ, ਸ਼ਰਮ ਵੀ ਆਉਂਦੀ ਹੈ, ਉਹ ਨਹੀਂ ਹੁੰਦਾ।
ਹਾਂ
ਹਾਂ,
ਇਹ ਭੁੱਲ ਜਾ, ਸ਼ਰਮ ਸ਼ਰਮ ਵਾਲਾ ਕੰਮ ਭੁੱਲ ਜਾ।
ਚੱਕ ਹੋ ਜਣੀ ਆ, ਚੱਕ ਹੋ ਜਣੀ ਹਾਲੇ ਤਾਂ ਪੰਦਰਾਂ ਵੀਹ ਪਈਆਂ, ਹੌਲੀ ਹੌਲੀ ਸਾਰੇ ਚੱਕ ਹੋ ਜਾਣਾ।
ਹਾਂ ਹਾਂ, ਇਹ ਸ਼ਰਮ ਵਾਲਾ ਕੰਮ ਭੁੱਲ ਜਾ। ਆਪਾਂ ਨੂੰ ਕਿੰਨੇ ਸੱਜਣ ਪਿਆਰੇ ਮਿਲਣ ਆਉਂਦੇ ਬਾਹਰ ਤੇ
ਹੋਰ ਫਿਰ।
ਲੈ ਲੈ ਪੁੱਛਣਾ
ਹਾਂ,
ਹੈਂ।
ਅੱਜ ਬਾਈ ਨੇ ਪਤਾ ਉੱਥੇ ਈਸਰੂ 'ਚ ਮਿਲਣਾ,
ਇਸਰੂ ਤੇ ਆਉਣਾ ਅੱਜ।
ਤੇ
ਕਹਿੰਦਾ ਦੋ ਉਹ ਭਾਈ ਸ਼ੱਕ ਦੇ ਥੈਲੇ ਭਰੇ ਵੇ ਦੋ ਉਹਨੇ, ਉਹ ਦੇਣ ਆਉਣਾ
ਹਾਂ, ਅੱਛਾ ਬਾ ਮੈਨੂੰ ਬਾਈ ਮੇਰਾ ਹੋ ਗਿਆ, ਤੇਰਾ ਨਹੀਂ ਹੈਗਾ, ਮੇਰਾ ਹੋ ਮੇਰਾ ਹੋ।
ਹੈ, ਥੈਲਾ ਹੀ ਲੈਣਾ ਨਾ ਤੈਨੂੰ ਕਿਲੋ ਸ਼ੱਕ ਦੇ ਦੇਣਾ ਮੈਂ।
ਹਾਂ, ਕਿ ਲੈ
ਮੈਂ ਲੈ ਫੜ, ਕਹਿੰਦਾ ਲੈ ਆ ਦੇ ਘੂਰਦਾ
ਮੈਂ ਇੱਕ ਮਿੰਟ, ਮੈਂ ਵਰਤਦਾ ਜਿਹੜੀ ਚੀਜ਼, ਮੈਨੂੰ ਤਾਂ ਲੋੜ ਆ ਉਹਦੀ।
ਫਿਰ ਹੁਣ ਤੂੰ ਥੈਲੇ ਖਾ ਜਾਊਂਗਾ।
ਉਹ ਥੈਲਾ ਉਹ ਕਿਹੜਾ ਇੱਕ ਦਿਨ ਦਾ ਕੰਮ ਆ, ਰੋਜ਼ ਉਬਾਲ ਕੇ ਪੀਣਾ ਉਹਨੂੰ ਗਲਾਸ ਦੇ ਵਿੱਚ।
ਉਹ ਤਾਂ ਤੂੰ ਓਹੋ ਰੋਜ਼ ਤੂੰ ਬਾਲ ਕੇ ਪੀ ਜਾ, ਜਿੱਦਾਂ ਤੇਰੇ ਮੁੱਕ ਗਿਆ ਮੈਨੂੰ ਫੇਰ ਦੱਸ ਦੀ ਹੈ।
ਅੱਛਾ, ਹਾਂ
ਜਿਹੜਾ ਮੈਨੂੰ ਹੋਰ ਨਾ ਕਿਹਾ, ਮੈਂ ਦੱਸ ਦੇ ਲਿਫਾਫੇ ਭਰਨੇ, ਮੈਨੂੰ ਲਿਫਾਫੇ ਦੇਈ,
ਠੀਕ ਹੈ
ਹੋਰ ਪਤਾ ਨਹੀਂ ਕਿੰਨੇ ਕਿੰਨੇ ਕਹਿਤਾ ਤੈਨੂੰ, ਪੰਜ ਜਣਿਆਂ ਨੇ ਕਹਿਤਾ, ਸੱਤ ਜਣਿਆਂ ਨੇ ਕਹਿਤਾ।
ਲਿਫਾਫੇ ਭਰਨੇ ਆ। ਉਹ ਚੱਲ ਤੈਨੂੰ ਵੀ
ਬਾਈ, ਮੈਨੂੰ ਵੀ ਦੇਈ ਥੋੜਾ ਜਿਹਾ, ਮੇਰੇ ਕੋਲ ਵੀ ਕੱਲ੍ਹ ਇੱਕ ਬੰਦਾ ਆਇਆ ਤਾਂ ਉਹਨੂੰ ਦੇਣਾ ਥੋੜਾ ਜਿਹਾ।
ਸਾਰਿਆਂ ਸਾਰਿਆਂ ਨੂੰ ਮਿਲੂਗਾ, ਇਹਨੂੰ ਦੇ ਦੂੰਗੇ ਥੈਲਾ ਹੀ ਇੱਕ ਸੰਭਾਲ।
ਆਪਾਂ ਨੇ ਐਂ ਕਰਨਾ, ਲਿਫਾਫੇ ਲੈ ਨਾ, ਛੋਟੀਆਂ ਲਿਫਾਫੀਆਂ ਉਹਨਾਂ 'ਚ ਪੈਕ ਕਰਕੇ ਰੱਖ ਲੈਣਾ ਥੋੜਾ ਥੋੜਾ।
ਹਾਂ ਪਹਿਲਾਂ ਮੈਂ ਉਹਨੂੰ ਪੁੱਛਣਾ, ਪਹਿਲਾਂ ਦੇਖਣਾ, ਉਹ ਕਹਿੰਦਾ ਵੀ ਸੁੱਕਾ ਹੀ ਲੱਗਿਆ ਸਾਡੇ ਬਹੁਤ
ਅੱਛਾ,
ਹਾਂ
ਆਏ ਪੁਰਾਣੇ ਅਠਾਰਾਂ ਸਾਲ ਦੇ ਦਰਖਤ ਉਹ
ਹਾਂ,
ਠੀਕ ਹੈ।
ਵੀ ਸ਼ੱਕ ਉਤਰਿਆ ਪਿਆ। ਮੈਂ ਉਹ ਸੁੱਕਾ ਲਿਆ ਮਾਸੜ, ਮੈਂ ਸੁੱਕਾ ਸਾਰਿਆਂ ਨਾਲ ਤਰੁੱਟ ਉਹ ਮੈਂ ਸੁੱਕਾ ਸੁੱਕਾ ਕੱਢ ਕੇ ਨਾ ਚੱਕੀ ਉਹ ਪਿਆ ਕੇ ਲਿਆਉਂਗਾ, ਉਹ ਸਾਫ਼ ਕਰਾ ਕੇ
ਸਭ ਤੋਂ ਵਧੀਆ ਕੰਮ।
ਅੱਛਾ,
ਇੱਕ ਵਾਰ।
ਮੈਂ ਹੁਣ ਤੈਨੂੰ ਦੱਸਾਂ, ਇੱਧਰ ਨੂੰ ਚੱਲ ਜਾ ਮੇਰੇ ਸਹੁਰੇ ਕਿੰਨੇ ਨੂੰ, ਉਹਦੇ ਵਿੱਚ ਨੂੰ ਨਾ ਮੈਂ ਇੱਕ ਰਸਤਾ ਨਿਕਲਦਾ ਜਾ ਕੇ ਉੱਚੇ ਪਿੰਡ ਸੰਘੋਲ ਨੂੰ, ਉਹ ਰੋਡ ਪਰ ਇੰਨੇ ਦਰਖਤ ਖੜੇ ਆ ਅਰਜਨ ਦੇ, ਪੁੱਛੇ ਨਾ ਕੁਛ।
ਹਾਂ ਹੂੰ ਹਾਂ ਉਹ ਰੋਡ 'ਤੇ ਵਿੱਕੀ ਇਹਦਾ।
ਆ ਤੇਰੇ ਤੇਰੇ ਜਿੱਦਣ ਤੈਂ ਮੈਨੂੰ ਵੀਡੀਓ 'ਚ ਦਿਖਾਇਆ, ਮੈਨੂੰ ਉਦਣ ਪਛਾਣ ਹੋਈ ਵੀ ਅਰਜਨ ਦਾ ਦਰਖਤ ਹੈ।
ਹਾਂ, ਹੁਣ ਆਦਾ ਸੀਪਾ ਸੀਪਾ ਕਹਿੰਦਾ ਚੰਡੀਗੜ੍ਹ ਕਹਿੰਦੀ ਅਗਲਾ ਵੱਢਣ ਸ਼ੱਕ ਨਹੀਂ ਤਾਰ ਦਿੰਦਾ ਹੈਗਾ।
ਨਹੀਂ ਮੈਂ ਉਹਨਾਂ ਨੂੰ ਕਹਿੰਦਾ ਵੀ ਇੰਨੇ ਦਰਖਤ ਕਾਹ ਵਾਸਤੇ ਲਾਏ।
ਹੂੰ
ਹੂੰ
ਉਹ ਪੁਰਾਣੇ ਖੜੇ ਕਹਿੰਦਾ ਸਾਡੇ ਬਹੁਤ। ਅੱਜ ਉਹਨਾਂ ਮੇਰੇ ਕਹਿੰਦਾ ਮੈਂ ਗਿਆਰਾਂ ਵਜੇ ਤੁਰਨਾ, ਕਹਿੰਦਾ ਬਾਰਾਂ ਵਜੇ ਤੁਹਾਡੇ ਕੋਲ ਹੋਊਂਗਾ ਮੈਂ।
ਹੂੰ ਹੂੰ।
ਮੈਂ ਕਿਹਾ ਆ ਜਾਓ ਜੀ। ਕਹਿੰਦਾ ਦੋ ਥੈਲੇ ਤੋੜ ਦੇ। ਮੈਂ ਕਿਹਾ ਠੀਕ ਹੈ। ਹਾਂ, ਦਸ ਥੈਲੇ ਤਾਂ ਬੁੱਕ ਹੋ ਗਏ।
ਪਹਿਲਾ ਬੁੱਕ
ਹਾਂ,
<laughs>
ਮੈਂ
ਜਿਹੜੇ ਮੈਨੂੰ ਪੰਜ ਫੋਨ ਆਏ ਬਾਹਰ ਤੇ, ਕਹਿੰਦੇ ਵੀ ਅਸੀਂ ਦੋ ਦੋ ਕਿਲੋ ਲੈ ਕੇ ਜਾਣਾ, ਸਾਡਾ ਪਾ ਕੇ ਰੱਖੀ, ਸਾਨੂੰ ਪਿਓਰ ਅਰਜਨ ਦਾ ਸ਼ੱਕ ਮਿਲਦਾ ਨਹੀਂ ਹੈਗਾ। ਮਾਸੜ ਅਸੀਂ ਘਰ ਤੇ ਆ ਕੇ ਲੈ ਕੇ ਜਾਵਾਂਗੇ ਦਸੰਬਰ ਚ ਅੱਜ ਨਾ, ਕਹਿੰਦਾ ਜਨਵਰੀ 'ਚ ਅਸੀਂ ਲੈ ਕੇ ਜਾਣਾ। ਮੈਂ ਤੁਹਾਡਾ ਪਿਆ ਹੋਊਗਾ, ਚੱਲ ਜਦ ਤੱਕ ਅਸੀਂ ਦੋ ਥੈਲੇ ਹੋਰ ਲਿਆਵਾਂਗੇ, ਵੀ ਜਦ ਤੱਕ ਅਸੀਂ ਹੋਰ ਲੈ ਲੂੰਗੇ।
ਉਰੀ ਆ ਜਾ, ਹਜੇ ਨਹੀਂ ਹਜੇ ਨਹੀਂ ਸਰਦਾਰ ਬੇਲਾ ਹੈਗਾ, ਖੜ ਜਾ ਪੰਜ ਮਿੰਟ ਹਜੇ, ਉਰੀ ਆ ਜਾ। ਹਾਂ
ਤੈਨੂੰ ਸ਼ੱਕ ਮੈਂ ਦੇ ਦੇਣਾ, ਤੂੰ ਆਪਣਾ ਭਾਈ ਪੀ ਲਈ ਫਿਰ ਅੱਜ।
ਠੀਕ ਹੈ।
ਨਾ ਨਾ ਮੈਂ ਤਾਂ ਪੀ ਲੈਣਾ, ਮੈਂ ਤਾਂ ਚਾ ਚੱਕੀ, ਉਹਦਾ ਬਿਨਾਂ ਪੀਏ ਤੇ ਵੀ ਕੰਮ ਆ ਜਾਣਾ ਬਾਈ।
ਹੂੰ ਬਾਣਾ ਹਾਂ, ਬਿਨਾਂ ਪੀਏ ਦੇ ਵੀ ਕੰਮ ਹੋ ਜਾਣਾ।
ਉਹਦਾ ਤਾਂ ਇੰਨੇ ਕੁ ਚਾਰ ਡੱਕੇ ਪਾ ਆਪਣੇ, ਉਹਨੂੰ ਪਾਣੀ 'ਚ ਉਬਾਲ ਕੇ ਇੱਕ ਗਲਾਸ ਨੂੰ ਉਬਾਲਣਾ ਸ਼ੁਰੂ ਕਰ, ਜਾਂ ਅੱਧਾ ਰਹਿ ਗਿਆ ਆਪਣਾ ਉਹਨੂੰ ਠੰਡਾ ਕਰਕੇ ਪੀ ਲੈ।
ਠੀਕ।
ਉਹਨੇ ਜਿਹੜਾ ਆਪਣਾ ਵਰਕ ਕਰਨਾ ਅੰਦਰ ਉਹ ਕਰਨਾ ਹੀ ਕਰਨਾ ਹੈ।
ਹੂੰ ਹੂੰ। ਇਹ ਚਾਹ ਚਾਹ ਚ ਪਾ ਕੇ ਪੀ ਸਕਦੇ ਆ?
ਇਹ ਮਨ ਹੱਠ ਕਰਨ ਵਾਲਾ ਕੰਮ। ਚਾਹ 'ਚ ਜਦ ਚ ਹਾਂ ਹੂੰ
ਚਾਹ ਉਹ ਕਹਿੰਦਾ ਚਾਹ ਪੱਤੀ ਜਗ੍ਹਾ ਇਹਨੂੰ ਪਾ ਲੈ, ਉਹੀ ਰੰਗ ਦੇ ਦੇਣਾ ਉਹਨੇ, ਰੰਗ ਦੀ ਲੋੜ ਹੀ ਨਹੀਂ ਹੈਗੀ।
ਵੀ ਚਾਹ ਪੱਤੀ ਪਾਉਣੀ ਨਹੀਂ?
ਚਾਹ ਪੱਤੀ ਦੀ ਲੋੜ
ਤੁਸੀਂ ਹੁਣ ਚਾਹ ਪੱਤੀ ਫੇਰ ਕਰ ਦੇਣੀ।
ਕਹਿੰਦਾ ਇੱਕ ਟਾਈਮ ਪਈ ਹੈ ਯਾਰ, ਅਸੀਂ ਕਰੇ ਦੇਣੀ ਜਾਂ ਸਾਨੂੰ ਫਾਇਦਾ
ਤੁਸੀਂ ਚਾਹ ਪੱਤੀ।
ਪਤਾ ਚਾਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਤੈਨੂੰ ਮੈਂ ਪਹਿਲਾਂ ਕਿਹਾ ਵੀ ਮਨ ਹੱਠ ਕਰਨ ਵਾਲਾ ਕੰਮ ਹੈ, ਜਿਹਨੇ ਮਨ ਮਾਰ ਲਿਆ
ਚਾਹੀਦਾ। ਉਹ ਚਾਹ ਪੱਤੀ ਨੁਕਸਾਨ ਕਰਦੀ ਹੈ, ਇਹਨੇ ਫਾਇਦਾ ਕਰਨਾ ਸਾਡਾ।
ਹੂੰ।
ਉਹੀ ਪੀਊਗਾ। ਚੀਨੀ ਨਹੀਂ ਪਾਉਣੀ ਵਿੱਚ, ਚੀਨੀ ਆਪਣੇ ਸਿਹਤ ਵਾਸਤੇ ਜ਼ਹਿਰ ਹੈ।
ਹਾਂ।
ਉਹ ਇਕੱਲਾ ਉਹਨੂੰ ਉਬਾਲ ਕੇ ਪੀਣਾ। ਜੇ ਤਾਂ ਆਪਣੇ ਸਰੀਰ ਦਾ ਫਾਇਦਾ ਦੇਖਣਾ ਤਾਂ ਤਾਂ ਪੀਊਂਗਾ ਤੂੰ, ਜੇ ਤਾਂ ਆਪਣੇ ਸਰੀਰ ਦਾ ਨੁਕਸਾਨ ਦੇਖਣਾ ਤੇ ਤੇ ਦੋ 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 ਦਿਨ ਪੀਣਾ, ਤੀਏ ਦਿਨ ਕਹਿਣਾ ਚਾਹ ਪੀਣਾ ਸਵਾਦ ਨਹੀਂ।
ਉਹ ਤਾਂ ਯਾਰ ਹਾਂ ਫਾਇਦਾ ਉਹ ਚਾਹ ਬਣ ਜਾਣੀ।
ਹਾਂ
ਬਾਈ ਨੇ ਮੈਨੂੰ ਆਇਆ ਫੋਨ, ਕਹਿੰਦਾ ਜੇ ਮਿੱਠਾ ਤੁਸੀਂ ਪਾਉਣਾ ਆਪਣੇ ਉਹਦੇ ਜੋਗਾ ਮਿੱਠਾ ਪਾ ਸਕਦੇ ਤੁਸੀਂ।
ਇਹ ਪੀਂਦਾ ਨਹੀਂ ਹੈਗਾ,
ਹੂੰ
ਇਹ ਪੀਂਦਾ ਨਹੀਂ ਚਾਹ।
ਹੈਂ, ਇਹ ਚੱਲ ਸ਼ੂਗਰ ਕਰਕੇ ਮਿੱਠੇ ਦੇ ਉਹ ਕੰਟਰੋਲ ਕਰਦਾ, ਠੀਕ ਹੈ।
ਹੂੰ ਹੂੰ
ਸਾਨੂੰ ਤਾਂ ਹੈ ਨਹੀਂ, ਇਹ ਤਾਂ ਆਪਣਾ ਹੋਰ ਦੇਖਦੇ ਵੀ ਹੋਰ ਸਰੀਰ ਜਿਹੜੇ ਬਿਮਾਰੀਆਂ ਸੈੱਟ ਰਹਿਣ ਪੀਆ ਕਰਨੀ, ਇੱਕ ਟਾਈਮ ਚਾਹ ਪੀਆ ਕਰਨੀ।
ਸ਼ੂਗਰ ਯਾਰ, ਕੈਸਟਰੋਲ ਕਿਆ, ਹਾਰਟ ਦੀਆਂ ਬਿਮਾਰੀਆਂ ਕਿਆ, ਸਾਰੀਆਂ ਬਿਮਾਰੀਆਂ ਦਾ ਹੱਲ ਆ ਉਹਦੇ ਵਿੱਚ। ਇੰਨਾ ਅਰਜਨ ਦਾ ਸੱਕ, ਉਹਦਾ ਅਰਕ ਬਣਾ ਕੇ ਵੇਚਦੇ ਆ।
ਹੂੰ।
ਜਿਹੜੇ ਵੈਦ ਆ ਨਾ, ਉਹਨਾਂ ਨੇ ਅਰਕ ਕੱਢ ਕੇ ਰੱਖਿਆ ਵਾ ਅਰਜਨ ਦਾ, ਉਹ ਵੀ ਵੇਚਦੇ ਆ ਉਹ।
ਹਾਂ,
ਖੂਨ ਪਤਲਾ ਕਰਨ ਵਾਸਤੇ ਆਪਣੇ ਸਿ- ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਔਰ ਸਭ ਪਾਸੇ ਨੂੰ ਫਿੱਟ ਆ।
ਮੈਂ ਕਹਿੰਦਾ ਤੂੰ ਐਂ ਕਰ, ਚੱਲ ਰੋਪੜ ਨੂੰ ਚੱਲੀਏ,
ਹੂੰ
ਹਾਂ।
ਪੋਸਟਰ ਬਣਾ ਕੇ ਲਿਆ ਵੀ ਇੱਥੇ ਅਰਜਨ ਦਾ ਸ਼ੱਕ ਮਿਲਦਾ, ਦੁਕਾਨ ਦੇ ਮੂਹਰੇ ਲਿਖ ਕੇ ਲਾ ਦੇ, ਲਿਫਾਫੇ ਭਰ ਕੇ ਇੱਥੇ ਹੀ ਰੱਖ ਦਿੰਦੇ ਆਪਾਂ ਨੇ।
ਅੱਛਾ।
ਹਾਂ,
ਹਾਂ ਠੀਕ ਹੈ।
ਹੈਂ,
ਜਿੰਨੇ ਦਾ ਮਰਜ਼ੀ ਵੇਚੀ ਜਾ।
ਜਿੰਨੇ ਦਾ ਮਰਜ਼ੀ ਗਿਆ, ਅਜਿਹੀ ਸੇਵਾ ਸਾਨੂੰ ਆਉਣੀ ਹੋਈ ਸੇਵਾ ਕਰ ਦੇਣੀ ਤਾਂ ਕਹਾਂ
ਪਰ ਲੋਕਾਂ ਨੂੰ ਪਤਾ ਨਹੀਂ, ਗੱਲ ਉਹ ਵੀ ਨਹੀਂ, ਲੋਕਾਂ ਨੂੰ ਗਿਆਨ ਨਹੀਂ ਹੈ ਚੀਜ਼ ਦਾ।
ਹੂੰ
ਵੈਦ ਪਿੱਛੇ ਹਟ ਗਿਆ ਕੰਮਾਂ ਤੇ, ਹੈ ਵੀ ਨਹੀਂ ਕੋਈ। ਅੱਜ ਕੱਲ੍ਹ ਦੇ ਪਨੀਰੀ ਇੱਧਰ ਨੂੰ ਜਾਂਦੀ ਨਹੀਂ ਹੈਗੀ, ਆਪੇ ਅਸੀਂ ਮੈਡੀਕਲ ਲਾਈਨ 'ਚ ਨੂੰ ਵੜੀ ਜਾਂਦੇ ਹਾਂ।
ਜਾਂਦੀ ਨੇ। ਹੂੰ।
ਅਤੇ ਜਿਹੜਾ ਵੈਦ ਵਾਲੀ ਲਾਈਨ ਆ ਨਾ ਆਪਣੀ ਆਯੁਰਵੈਦਿਕ ਵਾਲਾ, ਉਹ ਸਭ ਤੋਂ ਬੈਸਟ ਆ। ਨਾ ਕੋਈ ਸਹਿਲਾ ਸਾਈਡ ਇਫੈਕਟ, ਨਾ ਕੋਈ ਲੈਣ ਨਾ ਦੇਣ।
ਨਹੀਂ ਹੁਣ ਹਾਂ,
ਮੈਂ ਖੂਨ ਪਤਲਾ ਕਰਨ ਵਾਸਤੇ ਕੋਈ ਗੋਲੀ ਨਹੀਂ ਖਾਧੀ ਹੈਗੀ।
ਹੂੰ।
ਉਹ ਅਰਜਨ ਦਾ ਰਿਸ਼ਟ ਮਿਲਦਾ ਇੱਕ, ਉਹੀ ਪੀਤਾ। ਲੁਧਿਆਣਾ ਵਾਲੇ ਵੀਰ ਨੇ ਮੈਨੂੰ ਰਿਕਮੈਂਡ ਕਰਿਆ ਤਾ, ਉਹਦੇ ਨਾਲ ਮੇਰਾ ਸੈੱਟ ਹੋ ਗਿਆ। ਨਹੀਂ ਗੋਲੀਆਂ ਖਾ ਖਾ ਬਾਜਾ ਹੋ ਜਾਣਾ ਤਾ।
ਉਹ ਯਾਰ ਅਸੀਂ ਹੁਣ ਬੁਰਸ਼ ਕਰਦੇ, ਤੇਰੇ ਹੱਥ 'ਚ ਫੜੀ ਵੀ ਇਹਦੇ ਬਥੇਰੇ ਗੁਣ ਹੈ,
ਹਾਂ
ਹਾਂ।
ਇਹ ਕਰਦੇ ਨਹੀਂ ਅਸੀਂ।
ਹਾਂ,
ਸਾਨੂੰ ਕਹਿੰਦੇ ਕੌੜੀ ਲੱਗਦੀ ਹੈ ਨਿੰਮ ਦੀ ਦਾਤਣ, ਸਮਝਿਆ?
ਇਹ ਤਾਂ ਹੈ।
ਦੰਦਾਂ ਵਾਸਤੇ ਬਹੁਤ ਫਾਇਦਾ ਇਹਦਾ।
ਹੂੰ ਹੂੰ
ਅਸੀਂ ਕੋਲਗੇਟ ਪੰਜਾਹ ਰੁਪਏ ਦੀ ਪਚਵੰਜਾ ਦੀ ਆਉਂਦੀ, ਹੁਣ ਉਹ ਵੀ ਸੱਠ ਸੱਤਰ ਦੀ ਹੋ ਗਈ।
ਹੂੰ
ਬਸ ਫਿਰ
ਉਹ ਆਪਾਂ ਕਰਦੇ ਮੂੰਹ 'ਚ ਸਾਜਰੀ ਖਾਲੀ ਪੇਟੇ ਕਰਦੇ ਆ, ਉਹਦੇ 'ਚ ਉਹਦੇ 'ਚ ਵੀ ਸ਼ੂਗਰ ਆ ਸਾਲੀ, ਉਹਦੇ 'ਚ ਵੀ ਮਿੱਠਾ, ਉਹਦੇ 'ਚ ਇਹੋ ਜਿਹੇ ਅਲਕੋਹਲ ਆ ਸਾਲੇ ਜਿਹੜੇ ਸਾਡੇ ਸਰੀਰ ਨੂੰ, ਸਿਹਤ ਨੂੰ ਖਰਾਬ ਕਰਦੇ।
ਹੂੰ ਹੂੰ।
ਪਰ ਹੁਣ ਮੈਨੂੰ ਲੋਕਾਂ ਨੇ ਕਹਿਣਾ ਗਿਆਨ ਹੀ ਲੱਗ ਗਿਆ, ਦੇਖ ਪਤਾ ਨਹੀਂ ਕਿੱਡਾ ਕੁ ਗਿਆਨ ਵਾਲਾ ਬਣ ਗਿਆ।
ਉਹ ਗਿਆਨ ਤੈਨੂੰ ਆ ਗਿਆ ਜਦ ਅਸੀਂ ਪੰਪ ਚਲਾਉਂਦੇ ਸੀ, ਇਹ
ਹਾਂ
ਆਏ ਹਾਏ ਹਾਏ,
ਪੱਲੇ ਕਾਲੇ ਹੋ ਜਾਂਦੇ ਤੇ ਜਦ ਹਾਂ ਜਦ ਸਪਰਿੰਗ ਦੇ ਗਰੀਸ ਵਾਲਾ ਕੰਮ ਹੁੰਦਾ ਤਾ।
ਹਾਂ, ਜ਼ਿਆਦਾ ਕਾਲਾ ਗ- ਗ- ਗਰੀਸ ਵਾਲਾ ਕੰਮ ਹੁੰਦਾ ਤਾ ਉਹ।
ਇਹ ਇਹਨੂੰ ਤਾਂ ਨਹੀਂ ਹੈਗਾ।
ਇਹਨੂੰ ਨਹੀਂ ਹੈਗਾ ਆਦਤ ਤਾਂ ਪਈ ਵੀ ਕਿਆ ਪਤਾ ਕਦ ਹੋ ਜਾਣਾ, ਸਮਝਿਆ?
ਹਾਂ
ਨਹੀਂ, ਗੱਲ ਗਲਤ ਲੱਗਦੀ ਹੈ।
ਨਾ ਨਾ ਨਾ,
ਅਮਲ ਜੀ ਕਾਲੇ ਨੂੰ
ਅਸੀਂ ਕਰ ਬਾਈ ਸਾਰਿਆਂ ਨੂੰ।
ਮਸਲਾ ਆਹ ਪੈਂਚਰ।
ਪੈਂਚਰ ਤਾਂ ਨਹੀਂ, ਹਵਾ ਨਿਕਲੀ ਵੀ ਆ। ਉਹ ਹਵਾ ਨਿਕਲੀ ਵੀ, ਉਹ ਪੈਂਚਰ ਦੁਕਾਨ ਵਾਲਾ ਦੱਸੂਗਾ ਚੈੱਕ ਕਰਕੇ।
ਅੱਛਾ,
ਹਾਂ
ਦੁਕਾਨ ਤੱਕ ਜਾਂਦੇ ਹੋ ਜੀਏ।
ਯਾਨੀ ਹਲੇ ਹਵਾ ਘਟ ਗਈ।
ਹਾਂ,
ਹਾਂ,
ਘਟ ਗਈ ਤੇ ਸਾਰੀ ਉਹ ਨਿਕਲੀ ਵੀ
ਇਹ ਤੋਂ ਕੱਲ ਵੀ ਭਰਨ ਲੱਗਿਆ ਪਤਾ।
ਕੱਲ ਤਾਂ ਉਹੀ ਭਰੀ ਸੀ।
ਅੱਛਾ,
ਉਹ ਵਿਹਲੇ ਤੇ
ਗੱਲ ਤਾਂ ਵਿਹਲੇ ਤੇ ਤਾਂ
ਕਰਦਾ ਹੈ।
ਵਿਹਲੇ ਦੀ ਹਵਾ।
ਕਰਕੇ ਪੰਪ ਚੱਕ ਲਿਆ।
ਕੱਲ ਵਾਲੀ ਹਵਾ ਕਰਕੇ ਤਾਂ ਪੈਂਚਰ ਹੋਇਆ।
ਹਾਂ
ਕੱਲ ਜ਼ਿਆਦਾ ਭਰ ਗਈ।
ਕੱਲ ਜ਼ਿਆਦਾ ਭਰ ਗਈ,
ਹਾਂ, ਅੱਜ ਘੱਟੇ ਭਰ ਲਈ ਤੀ।
ਅੱਜ ਘੱਟ ਭਰਨੀ ਸੀ।
ਇਹਨੂੰ ਗੈਲ ਬੰਨ ਲੈ ਮੈਂ ਉਹਨੂੰ ਪੰਪ ਨੂੰ।
ਕਿਹਨੂੰ ਕੀ ਆ ਫੋਨ 'ਚ ਪੈਸੇ ਕਾਹ ਵਾਸਤੇ ਆ?
ਵਾਹ ਜੀ ਵਾਹ, ਆ ਮਾਰਾ ਡਾਇਲੋਗ,
ਉੱਥੇ ਹੀ ਨਵਾਂ ਲੈ ਕੇ ਭਰ ਲੂਗਾ।
ਆ ਮਾਰਾ ਦਿਲ ਥੰਮ ਕੇ ਡਾਇਲੋਗ।
ਹਾਂ,
ਹਾਂ, ਇੱਕਣਾ ਏ ਬਿੰਦਰ ਆਏ ਨਾ ਸਮਝੀ ਤੂੰ।
ਅੱਜ ਸਾਡੇ ਡਾਕਟਰ ਸਾਹਿਬ ਆਏ ਹੋਏ, ਬੁਲਾ ਦਿਓ ਡਾਕਟਰ ਸਾਹਿਬ ਤੁਸੀਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਵੀ ਸਾਨੂੰ ਬਿਮਾਰੀਆਂ ਬਾਰੇ ਬਹੁਤ ਗਿਆਨ ਦਿੰਦੇ ਵੀ ਆਪਣਾ ਭਾਈ ਸਰੀਰ ਕਹਿੰਦੇ ਅਹ ਵਰਜਿਸ਼ ਜਿੰਨੀ ਕਰੋਗੇ ਉਨਾ ਸੈੱਟ ਰਹੋਗੇ ਤੁਸੀਂ,
ਹੂੰ
ਬੰਮ
ਵੀ ਦਵਾਈਆਂ ਕਿਹਨਾਂ ਨੂੰ ਘੱਟ ਜਾਓ। ਫਿਰ ਵੀ ਮੈਨੂੰ ਦਵਾਈ ਦੇ ਚੱਲੇ ਜੀ, ਇੱਕ ਕੈਲਸ਼ੀਅਮ ਦੀ ਆ, ਇੱਕ ਆ ਅਲਰਜੀ ਤੇ। ਮੈਂ ਕਿਹਾ ਚੱਲ ਇਹ ਤਾਂ ਮੈਂ ਲੈ ਲੈਂਦਾ ਕੋਈ ਨੀ। ਕੈਲਸ਼ੀਅਮ ਦੀ ਮੈਨੂੰ ਘਾਟ ਆ, ਮੇਰੇ ਹੱਡ ਗੋਡੇ ਦੁਖਣ ਹੱਡ ਗੋਡੇ 'ਚ ਦੁਖਣ ਲੱਗ ਗਏ ਮੇਰੇ।
ਤੈਨੂੰ ਬਿਮਾਰੀ ਹੈ ਕਿਹੜੀ ਨਹੀਂ ਬਸ।
ਹਾਂ,
ਸਾਰੀਆਂ ਬਿਮਾਰੀਆਂ ਚਾਲੀ ਪਲੱਸ ਸ਼ੁਰੂ ਹੋਣ ਲੱਗ ਜਾਂਦੀਆਂ।
ਹੋਣ ਲੱਗ ਜਾਂਦੀ।
ਹਾਂ
ਹਾਲੇ ਕਿੰਨੀ ਉਮਰ ਹੈ ਤੇਰੀ? ਮੇਰੀ ਵੀ ਹੋ ਗਈ ਚਾਲੀ ਵੀਰੇ।
ਮੈਂ ਤਾਂ ਹੀ ਪਤਰੀ ਹੋ ਗਈ।
ਹਾਂ, ਉਹ ਪਥਰੀ ਨੇ ਕੰਮ, ਡਾਕਟਰ ਤਾਂ ਕਹਿੰਦਾ ਪ-
ਤੇ ਤੋਂ ਪੰਜਾਹ ਟੱਪ ਗਿਆ ਹੁਣ ਪੰਜਾਹ ਨੂੰ।
ਹੈ ਨਾ, ਮੇਰੀ ਤਾਂ ਬੱਤੀ ਬੁੱਤੀ ਤੇ ਹੈ।
ਸੋਲਾਂ ਦੀ ਹੈ, ਸੋਲਾਂ ਦੀ ਹਜੇ।
ਇਹਦੇ ਬਾਅਦ ਕੁੜੀ ਇਹਦੇ ਬਾਅਦ ਤਾਂ ਕੁੜੀ ਲੱਭਦੇ ਆ ਹੁਣ।
ਲੱਭ ਲੈ। ਹਾਂ ਨਾ, ਤਾਂ ਕਰ ਲਈ ਕੋਸ਼ਿਸ਼ ਦੇਖ ਲਈ।
ਲੱਭਦੇ ਆ ਤਾਂ ਹੀ ਕਹਿੰਦਾ ਤੂੰ ਬੱਤੀ ਸਾਲ।
ਹਾਂ, ਗੱਲਾਂ ਮਾਰਦਾ ਹੋਰ ਮੇਰੇ ਤੇ ਲੱਗਾ ਸੁਣਨ ਵੀਡੀਓ।
ਆਹੋ ਫਿਰ ਤੂੰ ਬਹੁਤ ਚੰਗੀਆਂ ਗੱਲਾਂ ਕਰਦਾ ਬੱਤੀ ਸਾਲ ਸਾਨੂੰ ਤੂੰ ਤਾਂ ਦਰਵੇਸ਼ ਨੂੰ
ਹਾਂ, ਕਿੱਥੇ
ਓਏ
ਛੱਡ ਗਿਆ।
ਆ?
ਉਹ ਇਹਦਾ ਜਨਾਨੀਆਂ ਨੂੰ ਵੀ ਪਿੱਛੇ ਛੱਡ ਗਿਆ। ਜਨਾਨੀਆਂ ਦਾ ਪੰਜ ਸਾਲ ਪੰਜ ਚਾਰ ਸਾਲ ਇੱਧਰ ਉੱਧਰ ਕਰਦੀ ਆ, ਵੀਹ ਸਾਲ ਪਲੱਸ ਇਕੱਠੇ ਇਕੱਠੇ ਘਟਾਤੀ ਆ।
ਉਹੀ ਗੱਲ ਆ, ਪੰਜ ਸੱਤ ਹੋਰ ਘਟਾ ਲੈਂਦਾ।
ਮੈਂ ਨਹੀਂ ਪਾਸਾ ਤਾਂ ਮੈਂ ਤਾਂ ਤੁਹਾਨੂੰ ਪਤਾ ਫਿਰ ਤੁਸੀਂ ਪੁੱਛਦੇ ਕਾਹਨੂੰ?
ਦੱਸ ਹੈ
ਹਾਂ, ਮੈਂ ਤਾਂ ਫਿਰ ਤੁਹਾਨੂੰ ਦੱਸਣੇ ਆ, ਤੁਸੀਂ ਹੱਥ ਟੱਕ ਲੈਂਦੇ ਵਿੱਚ ਹੀ। ਆ ਜਾ, ਬਹਿ ਜਾ।
ਚੱਲ ਬਈ।
ਚੱਲ ਸੰਭਾਲੋ ਆਪਣੀ ਡਿਊਟੀ।
ਕਿੱਥੇ ਆ? ਇੱਥੇ ਉਹਦੇ ਕੋਲ ਥੱਲੇ।
ਉਹਦਾ ਕੀ ਨਹੀਂ ਪਿਆ ਲੱਗਿਆ, ਮੈਨੂੰ ਸੱਚਾ ਲਾ ਕੇ ਲੱਗਿਆ
ਅੱਛਾ,
ਕਿਆ ਅੱਜ ਵੀ ਇਹ
ਬਸ।
ਮੈਂ ਉਹ ਕਰਿਆ ਮੈਂ ਜਾ ਕੇ ਬੰਦ ਚੱਲਣ ਮੈਂ ਕਿਹਾ ਬੰਦ ਕਰ ਦਵਾਂ।
ਉਹ ਕਿੱਥੇ ਇੰਨਾ ਕਹਿੰਦੇ ਨਹੀਂ ਪੈਣਾ, ਬਹੁਤ ਆ ਇਹ ਬਸ। ਇਹ ਨਹੀਂ ਪੈਂਦਾ।
ਗਿਆ ਮੈਂ ਇੱਕ ਵਾਰ ਕਿੰਨਾ ਕੁ ਭਰ ਗਿਆ ਕਿੰਨਾ ਹੀ ਚੱਲੂਗਾ ਮੈਨੂੰ ਪਤਾ ਮਾਸੜਾ।
ਆਹੋ, ਜਾ ਆਇਆ, ਦੇਖਣਾ ਜ਼ਰੂਰੀ ਹੈ, ਕਿਸੇ ਦੇ ਖੇਤ ਚ ਪਵੇ ਲੱਗਦਾ
ਬਿੰਦਰ ਲੈ ਲਾ ਜਾ ਬਿੰਦਰ ਮੜਾ ਜਾ ਮੰਡ ਜਾ ਕਾਕਾ।
ਕਿਥੇ ਮੰਡਵਾ?
ਆ ਬੰਦੇ ਦੇ ਪਥਰੀ ਹੋਈ ਹੋਈ ਆ, ਤੈਨੂੰ ਪਤਾ ਬੰਦਾ ਅਨਾਰ ਹੁੰਦੇ ਅਸੀਂ ਜਾ ਬਾਈ ਜਾ।
ਅੱਛਾ ਹਾਂ, ਐਮਰਜੈਂਸੀ ਵੀ ਲੋੜ ਨਾ ਪੈ ਜਾਵੇ ਰਸਤੇ 'ਚ।
ਨਾ ਨਾ ਦੇਖ ਲੈ
ਬਹੁਤ ਹੁਣ ਇੰਨੇ ਕਾਲੇ ਕਾਨੂੰ।
ਉਨਤਾਲੀ ਇਡਲੀ ਦਾ ਇਹ।
ਅੱਛਾ।
ਕਾਹਦਾ ਇਹ?
ਲਓ ਜੀ, ਕਾਲਾ ਕਹਿੰਦਾ ਮੋਟਰ ਨਹੀਂ ਚੱਲਦੀ।
ਨਹੀਂ, ਲਾਈਟ ਨਹੀਂ ਮੈਨੂੰ ਲੱਗਦਾ ਪਹਿਲਾਂ ਹੋਣੀ।
ਹਾਂ, ਪਹਿਲਾਂ ਚਲਾ ਕੇ ਦੇਖ ਕੇ ਗਿਆ।
ਹੂੰ ਪਹਿਲਾਂ ਦੇਖ ਕੇ ਗਿਆ, ਮੰਡ ਨੂੰ ਗਿਆ, ਨਾਲੇ ਮੰਡ ਘੁੰਮ ਕੇ ਆਇਆ।
ਅੱਛਾ। ਅੱਛਾ,
ਉਸ ਦੇਖ ਲੈ, ਸਾਰੇ ਦਸ ਵੱਜ ਗਏ, ਸਾਢੇ ਦਸ, ਸਾਰੇ ਕੱਪੜੇ ਗਿੱਲੇ ਹੋ ਗਏ।
ਹਾਂ ਠੀਕ ਆ। ਇਹਨੇ ਮੋਟਰਾਂ ਸਾਰੀਆਂ ਚਲਾਤੀਆਂ ਹੁਣ ਤਾਂ।
ਯਾਰ ਇੱਕ ਵਾਰ ਲੱਗਣਾ ਪਾਣੀ ਆ ਦੇਖ, ਹਰੀ ਪਈ ਆ ਦੇਖ।
ਹਾਂ, ਇਹ ਤਾਂ ਹੈ।
ਹੁਣ ਕਿਆ ਕਰੀਏ ਮੌਸਮ ਦਾ।
ਇਹੀ ਜਿਹਨੂੰ ਤਾਂ ਲੋੜ ਹੈ ਪਾਣੀ ਲੱਗਣਾ ਜਗਾ, ਮੇਰੇ ਵਾਲੀ ਨੂੰ ਤਾਂ ਲੋੜ ਨਹੀਂ ਹੈਗੀ।
ਨਾ ਨਾ, ਉਹਨੂੰ ਲੋੜ ਨਹੀਂ ਹੈਗੀ।
ਹੂੰ ਹੂੰ ਪਲੇਟ ਅੱਗੇ ਮੂਹਰੇ ਆ ਜਾਂਦੀ ਹੈ ਮੈਂ ਜੇ ਹਾਂ ਸੁੱਚ ਕੱਟੀ ਵੀ ਤੀ।
ਹੁਣ ਆ ਗਈ। ਕੋਈ ਦਾ ਮਤਲਬ ਪਹਿਲਾਂ ਲਾਈਟੇ ਭੱਜੀ ਵੀ ਤੀ।
ਅੱਛਾ, ਚਲੋ ਨੱਕੇ ਨੁੱਕੇ ਕਰ ਜਾਨੂੰ ਕਰਿਆ ਵਾ।
ਨੱਕਾ ਹੋਇਆ ਬਈ ਆਹੀ ਉੱਥੇ ਚੱਲ ਪੈਣਾ ਇੱਕੇ ਨੱਕਾ ਇਹਨੂੰ।
ਜਿਹੜਾ ਚ ਬੱਚੇ ਵੀ ਖੜੀਆਂ ਕਰਕੇ ਮੋਟਰਾਂ ਆਹ ਜਿਹੜੇ ਡੱਕੇ ਸਾਰੇ ਵਿੱਚ ਫਸਣੇ ਆ ਯਾਰ। ਪਹਿਲਾਂ ਸਾਫ਼ ਕਰ ਲਾ, ਬੰਦ ਕਰ ਮੋਟਰ ਨੂੰ, ਛੇਤੀ ਕਰ। ਚੱਲ ਵਿੱਚ ਵੜ ਇਹਦੇ ਆਹ ਜਿਹੜੇ ਡੱਕੇ ਆ ਨਾ ਸਾਰੇ ਹੀ ਸਾਫ਼ ਕਰ ਲਾ, ਨਹੀਂ ਪਾਈਪ ਲਾਈਨ ਦੇ ਵਿੱਚ ਫਸ ਜਾਣੇ ਇਹ।
ਗੱਲ ਪੱਕੀ ਹੈ।
ਹਾਂ, ਤੂੰ ਕੋਡਾ ਨਾ ਹੋਈ ਜਾਏ ਨਾ, ਤੇਰੀ ਪਥਰੀ ਹਿੱਲ ਜਾਣੀ। ਲੈ ਫੜ, ਮੈਂ ਕੱਢਦਾ।
ਤੂੰ ਕੱਢ ਦੇ।
ਹਾਂ, ਲੈ ਮੈਂ ਸਾਫ਼ ਕਰਦਾ ਨਾ, ਕੋਈ ਗੱਲ ਨਹੀਂ, ਤੇਰੀ ਪਥਰੀ ਨਾ ਹੋ ਜਾਵੇ।
ਆਹ ਬਈ ਐ ਬੜਾ ਸਾਥ ਦਿੰਦੇ ਆ ਪਿੰਡ ਵਾਲੇ ਮੇਰਾ। ਜਵਾਬ ਕੋਈ ਨਹੀਂ, ਹਰੇਕ ਕਹਿੰਦਾ ਤੂੰ ਆਪਰੇਸ਼ਨ ਕਰਾ, ਟੈਨਸ਼ਨ ਨਾ ਲੈ।
ਹਾਂ, ਕੰਮ ਤੇਰਾ ਸਾਂਭ ਲੂੰਗਾ, ਕੋਈ ਗੱਲ ਨਹੀਂ।
ਹੈ ਹੂੰ
ਕੀ ਆ ਫਿਰ ਆ ਪਾਈਪ ਲਾਈਨ ਚ ਖਰਾਬ ਕਰਦੀ ਐ।
ਬਹੁਤ ਆ ਸਾਡੀ, ਮੈਨੂੰ ਲੱਗਦਾ ਨਾ ਜਿਹੜੀ ਬੰਨ ਵਾਲੀ ਪਾਈਪਲਾਈਨ ਬੈਠੀ ਐ, ਇਸੇ ਕਰਕੇ ਬੈਠੀ।
ਹਾਂ,
ਉੱਥੇ ਜਾਮਣ ਦੇ ਬੂਟੇ ਆ ਨਾ, ਜਾਮਣ ਦੇ ਪੱਤੇ ਗਿਰੀ ਜਾਂਦੇ ਵਿੱਚ।
ਅੱਛਾ।
ਉਹ ਚਵੱਚਾ ਹੈਗਾ ਉੱਚਾ।
ਹੂੰ ਹੂੰ ਕੀ ਮਾੜੇ ਮੋਟੇ ਪੱਤੇ ਨੂੰ ਤਾਂ ਨਹੀਂ ਸਿਆਣਦਾ ਫਿਰ।
ਹੂੰ ਆਹ ਕੱਢੀ ਮਿੰਦਰ, ਦੱਬ ਦੇਵਾਂ ਹੁਣ।
ਹਾਂ,
ਨੇਤਰ ਬਾਈ ਦੀ ਬਾਹਰ ਲੱਗਦੀ ਤੇ ਟੂਰਨਾਮੈਂਟ ਲੱਗਦਾ ਕੋਈ।
ਟੂਰਨਾਮੈਂਟ ਚੱਲਦਾ ਨਾ ਤੂੰ।
ਹੂੰ
ਚੱਲ ਦੱਬ ਦੇ।
ਲਓ ਬਾਈ ਆਇਆ ਮਿੰਦਰ, ਹੁਣ ਚਲਾ ਤਾਂ ਮੈਂ ਆਪਣੇ ਵਾਲੀ ਵੀ ਦਵਾਂ।
ਹਾਂ,
ਉਹ ਉਹਦਾ ਪਾਣੀ ਫਿਰ ਅੱਧਾ ਉਹ ਪਰਾਂ ਪੱਕੀ ਜਿਹਨੂੰ ਪਈ ਜਾਂਦਾ ਹੈ, ਸਮਝ ਗਿਆ?
ਅੱਛਾ, ਠੀਕ ਠੀਕ ਹੈ।
ਇਸ ਕਰਕੇ ਆਹੀ ਭਰਨਾ ਇਹਦੇ ਨਾਲ, ਬਾਕੀ ਤਾਂ ਆਪਣੇ ਨਾਲੇ ਪਾਈਪਲਾਈਨ ਨਾਲੇ ਹੋ ਜਾਣਾ।
ਹੂੰ ਹੂੰ ਹੂੰ
ਉਹ ਉੱਥੇ ਦੇਖੀ ਹੁਣ ਚੱਲਦਾ ਆ ਨਾ ਪਾਣੀ।
ਨਾਲ ਇੱਧਰ ਆ ਜਾਵੇ ਇੱਕ ਵਾਰ।
ਪਹਿਲਾਂ ਉਰੇ ਆਉਣਾ, ਹਾਂ ਟਾਈਮ ਲੱਗਣਾ, ਇਹ ਕਿਹੜਾ ਛੇਤੀ ਭਰ ਜਾਣਾ।
ਕੀ ਖਾਲੀ ਕਰਕੇ ਵੀ ਉਹ ਵਧੀਆ ਸਾਫ਼ ਹੋ ਜਾਂਦਾ ਏ। ਜੇ ਪਾਣੀ 'ਚ ਫਿਰ ਊਂ ਨਹੀਂ ਹੱਥ ਪਾਉਣ ਨੂੰ ਜੀ ਕਰਦਾ।
ਹੂੰ ਸਹੀ ਗੱਲ, ਟਾਈਮ ਲੈ ਕੇ ਚੱਲਦੇ ਆ ਇਹ।
ਆਹੀ ਚੀਜ਼ ਹੈ, ਟਾਈਮ ਵਾਲਾ ਏ।
ਹਾਂ
ਲੈ ਵੀ ਚੱਲ ਪਈ। ਹੂੰ ਹੈਂ,
ਇਹ ਕਿਆ ਥੋੜਾ ਜ਼ਿਆਦਾ ਸੁੱਕਦਾ ਤਾ।
ਇਹ ਕਾਹਲੇ ਇੱਕ ਸੌ ਦਸ ਵੀ ਹੈ, ਇਹਦਾ ਟਾਈਮ ਲਊ ਹਲੇ।
ਇੱਕ ਸੌ ਦਸ ਆ ਸਾਰੇ। ਹਾਂ ਹਾਂ
ਅੱਛਾ, ਉਹ ਗਾਂ ਤੱਕ ਇੱਕ ਸੌ ਦਸ ਹੀ ਹੈ, ਫਿਰ ਨੀਵੇਂ ਖੇਤਾਂ 'ਚ ਪਰਲੇ ਇੱਧਰ ਪਰਲਿਆਂ 'ਚ ਦੂਆ ਬੀਜ।
ਉਹ ਵੀ ਇੱਕ ਸੌ ਦਸ ਆ। ਉਹ ਐ ਵੀ ਆ ਪਨੀਰੀ ਬਾਅਦ ਵਾਲੀ ਆ, ਪਨੀਰੀ ਦਾ ਪੰਦਰਾਂ ਦਿਨ ਦਾ ਫਰਕ ਹੈ, ਸਮਝ ਗਿਆ?
ਅੱਛਾ, ਠੀਕ ਹੈ।
ਹੈ ਉਹ ਵੀ ਇੱਕ ਸੌ ਦਸ ਆ। ਉਹ ਜਗਦੀਪ ਤੇ ਲੈ ਕੇ ਲਾ ਲਈ ਤੀ ਪਹਿਲਾਂ, ਇਹ ਬਾਅਦ ਚ ਮੈਂ ਬੀਜੀ ਦੀ, ਮੇਰੀ ਕੋਈ ਖਰਾਬ ਹੋ ਗਈ ਸੀ ਨਾ, ਫਿਰ ਮੈਂ ਆ ਗਿਆ।
ਇੱਥੇ ਪਾਣੀ ਆਊਗਾ ਜੀ ਹੁਣ। ਹੂੰ, ਲੱਗੀ ਆਵਾਜ਼ ਜੀ ਆਉਣ ਨਾ। ਬਹੁਤ ਵਧੀਆ ਫਾਇਦਾ ਇਹਦਾ।
ਬਿਲਕੁਲ ਇਹ ਮੈਂ ਹੀ ਤੋੜਿਆ ਵਾ ਬਾਈ।
ਅੱਛਾ।
ਬਾਈ ਕਹਿੰਦਾ ਕੋਈ ਗੱਲ ਨਹੀਂ, ਉਹ ਤਾਂ ਬੰਦ ਤਾਂ ਇਹ।
ਹੂੰ, ਠੀਕ ਠੀਕ ਹੈ।
ਉਹ ਕਹਿੰਦਾ ਤੂੰ ਜਿਸ ਤਰ੍ਹਾਂ ਮਰਜ਼ੀ ਕਰ, ਜੱਗੂ ਨਾਲ ਹੀ ਕਿ ਉਹ ਕਰਦੇ ਆ ਬਾਈ, ਨਾ ਨਹੀਂ ਕਰਦੇ ਤੇ ਤੇਜ ਬਾਈ ਹੋ ਗਿਆ, ਜੱਗੂ ਹੋ ਗਿਆ, ਉਹ ਜਦ ਮਰਜ਼ੀ ਚਲਾ।
ਹਾਂ ਨਾ ਨਾ ਵਧੀਆ। ਹੂੰ ਹੂੰ।
ਕਿਉਂ ਇਹਨਾਂ ਨੇ ਤਾਂ ਹੁਣ ਗੰਨਾ ਕਰਤਾ ਸਾਰੀ ਚ, ਸਾਰੇ ਚ ਗੰਨਾ ਹੋ ਗਿਆ ਤੇ ਬੂਟੇ ਗੰਨਾ, ਲੋੜ ਹੀ ਨਹੀਂ ਪੈਂਦੀ ਕਹਿੰਦਾ।
ਹਾਂ, ਇਹਦੇ ਗੰਨਾ ਹੀ ਉਰੇ ਸਾਰੀ, ਪਰ ਬੂਟੇ ਗੰਨਾ ਬਸ। ਹਾਂ ਹਾਂ ਹਾਂ।
ਤੇ ਇਸ ਕਰਕੇ ਮੇਰੇ ਵੀ ਇਸੇ ਕਿਆਰੇ ਕਰਕੇ ਆ ਤਾਂ ਐ ਲਾ ਹੋ ਜਾਂਦਾ ਥੈਲਾ ਖਿੱਚਣ ਨਾਲੋਂ, ਭਾਰੀ ਹੈ ਥੈਲਾ ਖਾਲ ਚ ਉਧਰ ਉਧਰ ਕਰਨੇ ਨਾਲੋਂ ਅੱਧਾ ਘੰਟਾ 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 ਇਹ ਚੱਲ ਜਾਂਦੀ ਹੈ।
ਅੱਛਾ। ਹੂੰ ਹੂੰ ਹੂੰ। ਹਾਂ ਹਾਂ, ਆ ਠੀਕ ਹੈ ਨਾਲੇ। ਹੂੰ।
ਦੇਖ ਬੜਾ ਟਾਈਮ ਲਿਆ, ਦੇਖ ਲੈ ਪਾਈਪਲਾਈਨ ਵੀ ਖਾਲੀ ਪਈ ਹੈ ਤੇ ਦੇਖ ਲੈ ਹੈ
ਪੈਪ ਵੀ ਖਾਲੀ ਹੋਏ ਵੇ ਆ, ਪੈਪ ਵੀ ਖਾਲੀ ਹੋਏ ਵੇ ਆ।
ਨਾ ਬੋਲਦਾ।
ਹੂੰ ਹੂੰ। ਹੁਣ ਤੇਰਾ ਇਹਨੇ ਘੰਟੇ ਦੋ ਘੰਟੇ 'ਚ ਭਰ ਦੇਣਾ ਖੇਤ।
ਦੋ ਘੰਟੇ ਭਰ ਦੇਣਾ ਇਹ।
ਉਹ ਗਾਹਾਂ ਤੱਕ ਪੈਪ ਭਰ ਕੇ ਫਿਰ ਪਾਣੀ ਵਾਪਸ ਮੁੜੂਗਾ ਕਿ ਗਾਹਾਂ ਵੀ ਨੱਕਾ ਇਹਨੇ ਇੱਕ।
ਹੂੰ ਆਉਣ ਲੱਗ ਗਿਆ ਉਹਦੇ।
ਹੂੰ ਹੂੰ।
ਦੇਖ ਪਾਣੀ, ਆਹ ਸੋਰੇ ਵਾਲਾ ਪਾਣੀ ਦੇਖ ਲੈ।
ਹਾਂ ਹਾਂ, ਸੋਰੇ ਵਾਲਾ ਹੈ ਨਾ।
ਇਹ ਹੈ ਬਾਈ ਸਾਡਾ ਜਲ ਜੀਰਾ
ਆ
ਹੈ।
ਲੈਣ ਸੋਰੇ ਵਾਲੇ ਪਾਣੀ ਆਉਂਦਾ ਪਹਿਲਾਂ।
ਸੁੱਕੀ ਪਈ ਸੀ ਨਾ ਪਾਈਪਲਾਈਨ,
ਹੂੰ ਹੂੰ ਹੂੰ।
ਕੱਲ ਦਲਵੀਰ ਨੇ ਪੀ ਲਿਆ ਮੇਰੀ ਮੋਟਰ ਦਾ।
ਅੱਛਾ।
ਪੀਆ ਤਾਂ ਉਹਨੇ ਪੰਜ ਸੱਤ ਮਿੰਟ ਬਾਅਦ ਆ ਟੱਕੇ ਆ ਵੀ ਮੋਟਰ ਚਲਾਈ ਦੀ ਜ਼ਿਆਦਾ, ਉਹਦੇ ਪੰਜ ਸੱਤ ਮਿੰਟ ਬਾਅਦ ਚਲਾ ਪੀਆ, ਪਰ ਪੰਜ ਸੱਤ ਮਿੰਟ ਬਾਅਦ ਵਾਲੇ ਨੇ ਵੀ ਮਨ ਉਹਦਾ ਹੋਰ ਤਰ੍ਹਾਂ ਕਰਤਾ।
ਹਾਂ ਹਾਂ, ਠੀਕ ਹੈ। ਹਾਂ ਹਾਂ ਹਾਂ, ਫਰਕ ਪਈ ਜਾਂਦਾ ਕਿ ਆਪਾਂ ਘਰ ਪਾਣੀ ਪੀ ਜਾਂਦੇ ਹੁਣ ਟੂਟੇ ਟੱਟੀਆਂ ਵਾਲਾ, ਹੁਣ ਮੋਟਰਾਂ ਦਾ ਪੀਤੀ ਨੂੰ ਦੇਰ ਹੋ ਗਈ ਆਪਾਂ ਨੂੰ।
ਹਾਂ ਹਾਂ, ਕ੍ਰਿਕਟ ਦਾ ਟੂਰਨਾਮੈਂਟ।
ਇਹਦਾ ਵੀ ਬਹੁਤ ਨਜ਼ਾਰਾ ਜਿਹੜਾ ਨੱਕੇ ਦੇ ਪਾਣੀ ਜਿਹਦੇ ਕਿਆਰੇ 'ਚ ਪੈ ਜਾਣਾ, ਨਹੀਂ ਖਾਲਾਂ ਉੱਧਰ ਤੈਨੂੰ ਖਾਲ ਸਵਾਰਨੀ ਪੈਣੀ ਤੀ।
ਹਾਂ, ਉਹ ਮੈਨੂੰ ਨਜ਼ਾਰਾ ਆਇਆ ਪਿਆ ਉਹਦਾ।
ਹਾਂ,
ਟੂਰਨਾਮੈਂਟ ਕ੍ਰਿਕਟ ਦਾ ਹੈ?
ਪਤਾ ਨਹੀਂ ਕਾਹਦਾ ਯਾਰ।
ਅੱਛਾ,
ਹਾਂ, ਘੁੰਮਿਆ ਉਹਨੇ ਇਹਨੂੰ ਦੇਖੋ ਉਹਨੇ ਕਿਆ ਪ੍ਰੋਗਰਾਮ ਉੱਥੇ
ਜਾਣਾ ਹੈ।
ਜਾਏ ਉਹਨੇ ਮਾੜਾ ਜਾ ਇਹਨੂੰ।
ਇੰਨਾ ਹੀ ਪਾਣੀ ਤੋੜ ਹੈ ਯਾਰ।
ਅੱਜ ਚੱਲਦਾ ਟਰੈਕਟਰ ਟੂਰਨਾਮੈਂਟ, ਆਵਾਜ਼ ਤਾਂ ਆਉਂਦੀ ਨਹੀਂ ਹਲੇ।
ਔਰ ਕਹਿੰਦੇ ਇਸ ਪਿੰਡ ਦੇ, ਇਸ ਨਗਰ ਦੇ ਬਹੁਤ ਵਾਰ ਜਿੰਨੇ ਵੀ ਆ ਰਹੇ ਨੇ ਸਾਡੇ, ਔਰ ਕਹਿੰਦੇ ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ ਤੇ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਇੱਥੇ ਪਹੁੰਚਣ ਦੇ ਲਈ।
ਆ ਫਿਰਦੀ ਲੱਗੀ ਸਟੇਜ, ਉਹ ਫਿਰਦੇ ਨੇਤਰ ਬਾਈ ਨਹੀਂ।
ਉਧਰ ਕਹਿੰਦੇ ਔਰ ਪੁਰਸ਼ੋਤਮ ਸਿੰਘ ਸਾਡੇ ਮਹਾਲ ਜੀ, ਇਹਨਾਂ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਕਹਿੰਦੇ ਔਰ ਵੱਡੀਆਂ ਰੌਣਕਾਂ ਲਵਾਈਆਂ ਹੋਈਆਂ ਕਹਿੰਦੇ ਇਸ ਕਹਿੰਦੇ ਮੇਲਾ ਉਹਨਾਂ ਦੀ ਲੋਕ ਨਾਲ ਸਾਡਾ ਵੀਰ ਕਹਿੰਦੇ ਅਮਨਾ, ਇਹਦਾ ਵੀ ਵੱਡਾ ਧੰਨਵਾਦ ਹੈ। ਔਰ ਸਾਡਾ ਵੀਰ ਨਾਲ ਕਹਿੰਦੇ ਛੋਰਾ, ਹਰ ਗੱਲਾਂ ਜਿਹੜੀਆਂ ਲੱਗਦੀਆਂ ਨੇ ਗਾਣੇ। ਆਓ ਸਾਹਮਣੇ ਫੇਰ ਕਹਿੰਦੇ ਮੇਰੇ ਵੀਰੋ ਖੇਡਿਆ ਸ਼ਾਟ। ਭਾਈ ਜੀ ਜੇਤੂ ਟੀਮਾਂ ਆਜੋ ਜੀ, ਜੇਤੂ ਟੀਮਾਂ ਉਹਨਾਂ ਦੇ ਇੱਕ ਇੱਕ ਖਿਡਾਰੀ ਸਾਡੇ ਕੋਲ ਆਵੇ ਬਾਈ ਜੀ। ਜੇਤੂ ਟੀਮਾਂ ਦਾ, ਜਿਹੜੀਆਂ ਜਿੱਤੀਆਂ ਹੋਈਆਂ ਟੀਮਾਂ, ਉਹਨਾਂ ਦੇ ਇੱਕ ਇੱਕ ਖਿਡਾਰੀ ਆ ਜਾਵੇ। ਉਹਦਾ ਸਾਡਾ ਵੀਰ ਜੋਰਾ ਹੈ। ਆਹ ਜਿਹੜਾ ਕਹਿੰਦੇ ਟਾਈਆਂ ਲੱਗੇ ਪਾਉਣ, ਅਗਲੇ ਮੁਕਾਬਲੇ ਵੀ ਆਪਾਂ ਸ਼ੁਰੂ ਕਰਾਵਾਂਗੇ ਜਲਦੀ ਦੇ ਨਾਲ। ਔਰ ਸਾਹਮਣੇ ਮਨੀ, ਹਾਂ ਬਾਕੀ ਔਰ ਮਨੀ ਆ ਮੁੰਡਾ ਕਹਿੰਦੇ ਔਰ ਰਸੂਲਪੁਰ ਦੀ ਧਰਤੀ ਦਾ, ਜਿਹਨੇ ਅੱਜ ਕਹਿੰਦੇ ਮੇਰੇ ਵੀਰੋ ਇਸ ਗਰਾਊਂਡ ਦੇ ਵਿੱਚ ਇਸ ਧਰਤੀ ਦੇ ਬੱਲੇ ਬੱਲੇ ਕਰਾਈ ਹੋਈ ਹੈ। ਲੈ ਵੀ ਬਾਪੂ ਜੀ, ਬੇਨਤੀ ਵੀ ਥੋੜੇ ਜਿਹਾ ਬਾਹਰ ਹੋ ਕੇ ਚੱਲ ਜੀ, ਆਪਾਂ ਬੇਨਤੀ ਕਰਦੇ ਆਂ, ਥੋੜੇ ਜਿਹਾ ਬਾਹਰ ਹੋ ਜੀ ਜੀ ਹਾਂ, ਥੋੜੇ ਬਾਹਰ ਹੋ ਕੇ ਚੱਲ ਪੋ। ਔਰ ਕਹਿੰਦੇ ਮੈਚ ਚੱਲਦਾ ਗਰਾਊਂਡ ਦੇ ਵਿੱਚ ਔਰ ਸਾਹਮਣੇ ਕਹਿੰਦੇ ਬਾਲਾਂ, ਹਰ ਮੁੰਡਾ ਕਹਿੰਦੇ ਮੇਰੇ ਵੀਰੇ ਕਾਈ ਨੌਰ ਵਾਲਾ ਹੈ। ਔਰ ਜਿਹੜਾ ਕਾਈ ਨੌਰ ਦਾ ਖਿਡਾਰੀ ਕਹਿੰਦੇ ਬਾਲਾਂ ਪਾ ਰਿਹਾ ਹੈ, ਅਮਰਤ ਕਹਿੰਦੇ ਬਾਲਾਂ ਪਾ ਰਿਹਾ ਹੈ, ਅਮਰਤ ਦੀਆਂ ਬਾਲਾਂ ਪੈ ਰਹੀਆਂ। ਸਾਹਮਣੇ ਕਹਿੰਦੇ ਮੁੰਡਾ ਮਨੀ ਹੈ। ਹਾਂ, ਰਾਜੂ ਨੇ ਬਾਕੀ ਪਹਿਲਾਂ ਹੀ ਔਰ ਕਹਿੰਦੇ ਵੀ ਛਾਲ ਮਾਰ ਕੇ ਔਰ ਬਾਲ ਜਿਹੜੀ ਕੈਪਟ ਕਰਨੀ ਹੈ ਕਹਿੰਦੇ ਮੇਰੇ ਵੀਰੋ। ਰਨ ਜਿਹੜਾ ਫੇਰ ਇੱਕ ਜੁੜ ਗਿਆ। ਹਾਂਜੀ ਰਿੰਕੂ ਜੀ, ਬਾਲਾਂ ਕਿੰਨੀਆਂ ਰਹਿ ਗਈਆਂ ਜੀ, ਦੱਸਿਓ ਰਿੰਕੂ ਜੀ? ਬਾਲਾਂ ਇੱਕ ਬਾਕੀ, ਦੋ ਬਾਕੀ। ਹਾਂ, ਬਾਲਾਂ ਹਲੇ ਵੀ ਦੋ ਬਾਕੀ ਨੇ। ਔਰ ਸਾਹਮਣੇ ਕਹਿੰਦੇ ਮੇਰੇ ਵੀਰੋ ਜੋਤ ਕਹਿੰਦੇ ਸਾਹਮਣਾ ਕਰ ਰਹੇ।
ਇਹ ਨਦੀ ਨਦੀ ਵਿੱਚ ਬਣਿਆ ਬਾਜੀ ਗਰਾਊਂਡ।
ਲੈ ਵੀ ਜੋਤ ਹੈ, ਬਾਲਾਂ ਪੈਂਦੀਆਂ ਨੇ ਜੋਤ ਦੀਆਂ। ਔਰ ਛੱਕੇ ਮੁੰਡੇ ਕਹਿੰਦੇ ਸ- ਅਸੂਲਪੁਰ ਵਾਲੇ। ਗੱਲ ਮਨੀ ਦੀ, ਗੱਲ ਫਿਰ ਜੋਤ ਦੀ ਹੁੰਦੀ ਹੈ। ਅੱਜ ਜਿਹਨੇ ਰਨ ਛੇ ਦੇ ਵਾਧੇ ਔਰ ਜਿਹੜੇ ਖਿਡਾਰੀ ਨੇ ਜੋੜ ਦਿੱਤੇ ਹੈ, ਉਹ ਜਿੰਨੇ ਵੀ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਆਣਗੇ, ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਲਈ ਨਿੱਘਾ ਸਵਾਗਤ ਹੈ। ਜੀ ਆਇਆਂ, ਮੋਸਟ welcome.